ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਮਨਜਿੰਦਰ ਸਿੰਘ, ਮੈਂ ਮੋਗੇ ਤੋਂ।
ਠੀਕ ਹੈ ਜੀ।
ਤੇ ਨੜਿੰਨਵੇਂ ਇੱਕ ਪੰਜਾਹ ਬਿਆਲੀ ਜ਼ੀਰੋ ਪੰਜਾਹ।
ਨੰਬਰ ਦੱਸ ਦਿਓ ਜੀ ਪਹਿਲਾਂ। ਹਾਂਜੀ। ਹਾਂਜੀ, ਆ ਮਸ਼ੀਨ ਬਾਰੇ ਡਿਟੇਲ ਦੱਸੋ ਜੀ।
ਮਸ਼ੀਨ ਇਹ ਸਿੰਗਲ ਬਕਟ ਆ ਜੀ।
ਠੀਕ ਹੈ ਜੀ।
ਇਹ ਅ, ਮੋਟਰ ਪੰਪ ਆ, ਇਹਦੇ ਨਾਲ ਬਕਟ ਆ।
ਠੀਕ ਹੈ ਜੀ।
ਇਹ ਇੱਕ ਟਾਈਮ ਇੱਕ ਗਾਂ ਦੀ ਚੁਆਈ ਕਰਦੀ ਹੈ।
ਠੀਕ ਹੈ ਜੀ।
ਹਾਂ, ਯਾਨੀ ਕਿ ਦਸ ਬਾਰਾਂ ਗਾਵਾਂ ਦੀ ਚੁਆਈ ਕਰ ਦਿੰਦੀ ਆ।
ਕਿੰਨੇ ਕੁ ਟਾਈਮ ਚ ਕਰਦੇ ਵੀਰੇ?
ਇਹ ਪੰਜ ਮਿੰਟ ਚ ਇੱਕ ਗਾਂ ਚੋ ਦਿੰਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਕੀਮਤ ਦੱਸ ਦਿਓ ਜੀ।
ਇਹਦੀ ਕੀਮਤ ਹੈਗੀ ਹੈ ਜੀ ਤਰਤਾਲੀ ਹਜ਼ਾਰ ਰੁਪਿਆ।
ਠੀਕ ਹੈ ਜੀ। ਲਓ ਜੀ, ਤਰਤਾਲੀ ਹਜ਼ਾਰ ਰੁਪਏ ਕੀਮਤ ਹੈ ਜੀ। ਦੇਖੋ, ਦੇਖ ਸਕਦੇ ਹੋ, ਬਾਈ ਦਾ ਨੰਬਰ ਵੀ ਦੇ ਦਾ ਜੀ, ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ। ਪੰਜ ਮਿੰਟਾਂ ਚ ਬਾਈ ਕਹਿੰਦੇ ਚਵਾਈ ਚੱਕ ਦਿੰਦੀ ਆ। ਦੁੱਧ ਚੋਣ ਵਾਲੀ ਮਸ਼ੀਨ ਹੈ। ਠੀਕ ਹੈ ਜੀ। ਬਾਕੀ ਕਿਹੜੀ ਕੰਪਨੀ ਵੀਰੇ ਇਹ?
ਇਹ ਵੈਂਸਨ ਟੈਕਨੋਲੋਜੀ ਦੀ।
ਦਸ। ਠੀਕ ਹੈ। ਠੀਕ ਹੈ, ਦੇਖ ਸਕਦੇ ਹੋ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਭਰਾ, ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ। ਆ ਵੀਰੇ, ਫੁਹਾਰਿਆਂ ਦਾ ਕੀ ਰੇਟ ਆ ਇਹਨਾਂ ਦਾ? ਜਿਹੜੇ ਛੋਟੇ ਦਿਖਾ ਦਿਓ ਚੱਕ।
ਇਹ ਫੁਹਾਰੇ ਰਸੇ ਨਾ ਕੋਈ ਰੱਖ ਗਿਆ ਬੰਦਾ ਇੱਥੇ। ਹੂੰ।
ਆਪਣੇ ਨਹੀਂ ਹੈਗੇ?
ਹੂੰ।
ਠੀਕ ਹੈ। ਇਹ ਕਹਿੰਦਾ ਆਪਣੇ ਨਹੀਂ ਹੈਗੇ ਜੀ। ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰ ਬਾਈ ਦਾ ਭਰਾ।
ਇਹ ਸਾਢੇ ਤਿੰਨ ਸੌ ਦੀ ਹੈ ਜੀ।